ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਅ, ਦਿਖਾਵਾਂਗੇ ਕਿ ਜਿਹੜਾ ਫੁੱਲੀ ਐਕਟਿਵ ਰੋਬੋਟਿਕਸ ਹੈ, ਉਹਦੇ ਵਿੱਚ ਜਿਹੜੀ ਪ੍ਰੀ ਪਲੈਨਿੰਗ, ਆਪਰੇਸ਼ਨ ਤੋਂ ਪਹਿਲੇ ਵਾਲੀ ਜਿਹੜੀ ਸਾਰੀ ਪਲੈਨਿੰਗ ਸਰਜਨ ਕਰ ਰਿਹਾ, ਜਿਹਦੇ ਨਾਲ ਅਸੀਂ ਜੋ ਆਪਰੇਸ਼ਨ ਦੇ ਅੰਦਰ ਡਿਲੀਵਰ ਕਰਨਾ ਹੈਗਾ, ਜੋ ਰੋਬੋਟ 'ਚ ਫੀਡ ਹੋਣਾ ਹੈ, ਉਹਨੂੰ ਅਸੀਂ ਤੁਹਾਨੂੰ ਬਿਲਕੁਲ ਡਿਟੇਲ ਦੇ ਵਿੱਚ ਦਿਖਾਵਾਂਗੇ, ਜਿਹਦੇ ਨਾਲ ਕਿ ਸਾਰੀ ਇਹ ਸੌ ਪਰਸੈਂਟ ਐਕਿਊਰੇਸੀ ਦੇ ਪਾ ਰਹੇ ਹਾਂ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲੇ ਚੂਲੇ ਦੀ ਜਿਹੜੀ ਬਾਲ ਦਾ ਸੈਂਟਰ ਪੁਆਇੰਟ ਅਸੀਂ ਮਾਰਕ ਕਰ ਰਹੇ ਹੈਗੇ ਆ। ਡਿਫਰੈਂਟ ਪੁਆਇੰਟਸ ਅਸੀਂ ਮਾਰਕ ਕਰਾਂਗੇ। ਗੋਡੇ ਦਾ ਸੈਂਟਰ ਪੁਆਇੰਟ ਮਾਰਕ ਹੋ ਗਿਆ, ਜਿਹੜੇ ਸਾਈਡ ਦੇ ਉਹਦੇ ਐਪੀਕੋਂਡਾਈਲਸ ਨੇ, ਤਾਂ ਸਾਰੇ ਬੋਨੀ ਪੁਆਇੰਟਸ ਅਸੀਂ ਗੋਡੇ ਦੇ ਮਾਰਕ ਕਰ ਰਹੇ ਹੈਗੇ ਆ। ਇਹਦੇ ਵਿੱਚ ਨਾਲ ਆਪਾਂ ਦੇਖ ਰਹੇ ਹਾਂ ਕਿ ਫੇਰ ਆ ਜਾਂਦੀ ਹੈਗੀ ਹੈ ਕਿ ਜਿਹੜੀ ਥੱਲੜਾ ਪਾਰਟ ਹੈਗਾ ਲੱਤ ਦੀ ਹੱਡੀ ਦੇ ਵਿੱਚ ਅਸੀਂ ਇੰਪਲਾਂਟ ਨੂੰ ਕਿਵੇਂ ਫਿੱਟ ਕਰਨਾ ਹੈ, ਉਹਦੇ ਲਈ ਵੀ ਸਾਰੇ ਪੁਆਇੰਟਸ, ਸਾਰੀ ਸੈਂਟਰਿੰਗ ਆਪਾਂ ਮਾਰਕਿੰਗ ਕਰ ਰਹੇ ਹੈਗੇ ਆ। ਕਿੰਨੀ ਹੱਡੀ ਛਿਲਣੀ ਹੈ, ਉਹਦੇ ਲਈ ਅਸੀਂ ਪੁਆਇੰਟਸ ਇਹਦੇ ਵਿੱਚ ਮਾਰਕ ਕਰ ਰਹੇ ਹੈਗੇ ਆ। ਤੇ ਫਾਈਨਲ ਸਾਡਾ ਪਲਾਨ ਬਣ ਰਿਹਾ ਹੈਗਾ ਇਸ ਤਰੀਕੇ ਨਾਲ ਕਿ ਆਪਣੀ ਇਹ ਵਾਲੀ ਵੀ ਹੱਡੀ ਕਿਸ ਤਰੀਕੇ ਨਾਲ ਆ ਰਹੀ ਹੈ। ਤੇ ਫਾਈਨਲ ਜਦੋਂ ਸਾਰਾ ਪਲਾਨ ਆ ਜਾਂਦਾ ਤਾਂ ਇਸ ਤਰੀਕੇ ਨਾਲ ਪੂਰਾ ਇੱਕ ਆਪਾਂ ਨੂੰ ਸਮਰੀ ਮਿਲ ਜਾਂਦੀ ਹੈ। ਲੱਤ ਦੀ ਪੂਰੀ ਅਲਾਈਨਮੈਂਟ ਆਪਾਂ ਦੇਖ ਪਾ ਰਹੇ ਹੈਗੇ ਆ, ਕਿਵੇਂ ਸਟ੍ਰੇਟ ਆ ਚੁੱਕੀ ਹੈ, ਗੋਡੇ ਦੀ ਪਲੇਸਮੈਂਟ ਆਪਾਂ ਦੇਖ ਪਾ ਰਹੇ ਹਾਂ, ਕਿੰਨੀ ਹੱਡੀ ਛਿਲੀ ਜਾ ਰਹੀ ਹੈ, ਸਾਰਾ ਕੁਝ ਅਸੀਂ ਦੇਖ ਪਾ ਰਹੇ ਹਾਂ। ਤਾਂ ਇਹੀ ਪ੍ਰੀ ਪਲੈਨਿੰਗ ਹੈ ਜਿਹਦੇ ਕਰਕੇ ਕਿ ਫੁੱਲੀ ਐਕਟਿਵ ਰੋਬੋਟਿਕਸ ਨਾਲ ਅਸੀਂ ਨੜਿੰਨਵੇਂ ਤੋਂ ਸੌ ਪਰਸੈਂਟ ਐਕਿਊਰੇਟ ਰਿਜ਼ਲਟਸ ਦੇ ਪਾ ਰਹੇ ਹਾਂ।